Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪੰਜਾਬ ਦੇ ਵਿੱਚ ਇੱਕ ਖਬਰ ਜਿਸ ਵਕਤ ਪਹੁੰਚੀ ਕਿ ਕੈਨੇਡਾ ਨੇ ਆਪਣੀਆਂ ਪਾਲਿਸੀਆਂ ਦੇ ਵਿੱਚ ਬਦਲਾਵ ਕੀਤਾ ਹੈ, ਉਸ ਤੋਂ ਬਾਅਦ ਤੋਂ ਹੀ ਜਿਹੜੀ ਨੌਜਵਾਨੀ ਹੈ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਭੱਜ ਦੌੜ ਮਚ ਗਈ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਇਹ ਬਦਲਾਵ ਹੈ ਕੀ, ਕੀ ਚੀਜ਼ਾਂ ਨੇ, ਔਰ ਲੋਕਾਂ ਨੇ ਇਸ ਖਬਰ ਤੋਂ ਬਾਅਦ ਵੱਖਰੇ ਵੱਖਰੇ ਢੰਗ ਦੇ ਸਟੈਪਸ ਵੀ ਲੈਣੇ ਸ਼ੁਰੂ ਕਰ ਦਿੱਤੇ, ਕਿਉਂਕਿ ਲੋਕਾਂ ਨੂੰ ਸਹੀ ਤਰੀਕੇ ਦੀ ਇਨਫੋਰਮੇਸ਼ਨ ਨਹੀਂ ਮਿਲ ਰਹੀ ਸੀ ਔਰ ਜਿੱਥੇ ਤੱਕ ਮਿਲ ਰਹੀ ਸੀ ਔਰ ਉਹਨਾਂ ਨੂੰ ਬਹੁਤ ਗਲਤ ਢੰਗ ਦੇ ਨਾਲ ਗਾਈਡ ਵੀ ਕੀਤਾ ਜਾ ਰਿਹਾ ਸੀ। ਇਸ ਵਕਤ ਸਾਡੇ ਨਾਲ ਜਿਹੜੇ ਮਾਹਰ ਨੇ ਉਹ ਮੌਜੂਦ ਨੇ, ਦੀਦਾਰ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਿੰਘ ਸਾਹਿਬ, ਜਿਸ ਵਕਤ ਅਸੀਂ ਇਹ ਚੀਜ਼ ਦੀ ਗੱਲ ਕਰਦੇ ਹਾਂ, ਪਾਲਿਸੀ ਦੇ ਵਿੱਚ ਬਦਲਾਵ ਹੋਇਆ, ਪਹਿਲਾਂ ਤਾਂ ਇਹੀ ਪੁੱਛਾਂਗੇ ਕੀ ਬਦਲਾਵ ਹੈ, ਐਕਚੁਅਲ ਦੇ ਵਿੱਚ ਕੀ ਪਾਲਿਸੀ ਹੈ, ਕਿਸ 'ਚ ਬਦਲਾਵ ਕੀਤਾ ਗਿਆ?
ਪਹਿਲਾਂ ਤਾਂ ਮੈਂ ਤੁਹਾਡੇ ਸਮੂਹ ਅਦਾਰੇ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਔਰ ਪੂਰੀ ਆਡੀਅੰਸ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਮੈਂ ਜਿੱਥੋਂ ਤੱਕ ਜੀ ਆਈ ਸੀ ਅਕਾਊਂਟ ਦੇ ਵਿੱਚ ਫੰਡਿੰਗ ਚੇਂਜ ਹੋਈ ਆ ਜਾਂ ਕੁਛ ਕੁ ਹੋਰ ਵੀ ਬਹੁਤ ਸਾਰੇ ਚੇਂਜ ਆ ਜਿਹੜੇ ਜਨਵਰੀ ਦੇ ਵਿੱਚ ਐਕਸਪੈਕਟਡ ਕੀਤੇ ਜਾ ਰਹੇ ਕੈਨੇਡੀਅਨ ਮਾਈਗ੍ਰੇਸ਼ਨ ਵੱਲੋਂ ਜਾਂ ਉਹਨਾਂ ਦੀ ਮਿਨਿਸਟਰੀ ਵੱਲੋਂ ਇਮੀਗ੍ਰੇਸ਼ਨ ਨੂੰ ਲੈ ਕੇ, ਪਰ ਇੱਕ ਸੋਚਣ ਵਾਲੀ ਗੱਲ ਆ ਕਿ ਇਹ ਕੈਨੇਡੀਅਨ ਇਮੀਗ੍ਰੇਸ਼ਨ ਦੀ ਨਿਊਜ਼ ਆ, ਇਹ ਇੰਡੀਆ ਦੇ ਵਿੱਚ ਜਾਂ ਵਰਲਡ ਦੇ ਵਿੱਚ ਹੋਰ ਕਿਤੇ ਵੀ ਇੰਨੀ ਹਾਈਲਾਈਟਡ ਨਹੀਂ ਹੋਈ ਜਿੰਨੀ ਪੰਜਾਬ ਦੇ ਵਿੱਚ ਇਹਨੂੰ ਮਤਲਬ ਹਾਈਲਾਈਟਡ ਕੀਤਾ ਗਿਆ, ਜਿੰਨਾ ਪੰਜਾਬ ਦੇ ਵਿੱਚ ਮੀਡੀਆ ਨੇ ਅਤੇ ਨਿਊਜ਼ ਪੇਪਰਾਂ ਨੇ ਜਾਂ ਸੋਸ਼ਲ ਮੀਡੀਆ 'ਤੇ, ਕਿਉਂਕਿ ਸਭ ਤੋਂ ਵੱਡੀ ਮੰਡੀ ਹੈ ਨਾ ਜਿਹੜੀ ਇਮੀਗ੍ਰੇਸ਼ਨ ਦੀ, ਮੰਡੀ ਸ਼ਬਦ ਮੈਂ ਇਸਤੇਮਾਲ ਕਰ ਰਿਹਾ, ਉਹ ਪੰਜਾਬ ਆ ਉਹਨਾਂ ਦੀ। ਔਰ ਸਾਡੀ ਬਦਕਿਸਮਤੀ ਆ ਕਿ ਸਾਡੇ ਲੋਕ, ਮੈਂ ਖੁਦ ਇਸ ਇੰਡਸਟਰੀ 'ਚ ਆ, ਪ੍ਰਵਾਸ ਨਾਲ ਜੁੜੀ ਹੋਈ ਇੰਡਸਟਰੀ 'ਚ ਬੈਠਾ, ਪਰ ਬਦਕਿਸਮਤੀ ਇਹ ਆ ਵੀ ਸਾਡੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਅਨਐਜੂਕੇਟ ਲੋਕ, ਅਨਐਕਸਪੀਰੀਅੰਸਡ ਲੋਕ ਔਰ ਸਿਰਫ ਤੇ ਸਿਰਫ ਜਿਨ੍ਹਾਂ ਦਾ ਇਸ ਇੰਡਸਟਰੀ 'ਚ ਜੁੜ ਕੇ ਮਕਸਦ ਹੈਗਾ ਪੈਸਾ ਕਮਾਉਣਾ, ਉਹ ਲੋਕ ਲੋਕ ਆ ਜਿਹੜੇ ਉਹ ਬਹੁਤ ਜ਼ਿਆਦਾ ਜੁੜ ਗਏ ਨੇ। ਉਹਨਾਂ ਕਰਕੇ ਜਿਹੜੀ ਏਡੀ ਕੁ ਗੱਲ ਹੁੰਦੀ ਆ ਉਹਨੂੰ ਬਹੁਤ ਵੱਡੀ ਬਣਾ ਕੇ ਪੇਸ਼ ਕੀਤਾ ਜਾਂਦਾ। ਕੈਨੇਡਾ ਦੇ ਵਿੱਚ ਜਦੋਂ ਕੋਈ ਵੀ ਸਟੱਡੀ ਵੀਜ਼ੇ 'ਤੇ ਜਾਂਦਾ ਤਾਂ ਕੈਨੇਡੀਅਨ ਗੌਰਮੈਂਟ ਦਾ ਇੱਕ ਬੇਸਿਕ ਰੂਲ ਸੀ, ਉਹ ਪਹਿਲਾਂ ਇਸ ਤੋਂ ਐਸ ਡੀ ਐਸ ਪ੍ਰੋਗਰਾਮ ਹੁੰਦਾ ਸੀ, ਉਹ ਤੋਂ ਬਾਅਦ ਉਹਨਾਂ ਨੇ ਐਸ ਸਟੂਡੈਂਟ ਪਾਰਟਨਰਸ਼ਿਪ ਪ੍ਰੋਗਰਾਮ ਸ਼ੁਰੂ ਕੀਤਾ, ਐਸ ਪੀ ਪੀ। ਤਾਂ ਉਹ ਲੈ ਕੇ ਆਏ ਕਿ ਤੁਸੀਂ ਦਸ ਹਜ਼ਾਰ ਦੋ ਸੌ ਤੀਹ ਡਾਲਰ ਆ ਜਿਹੜੇ ਡਿਪੋਜ਼ਿਟ ਕਰਨੇ ਆ, ਤਾਂ ਜੋ ਜਦੋਂ ਸਟੂਡੈਂਟ ਸਾਡੀ ਕੰਟਰੀ ਦੇ ਵਿੱਚ ਆਵੇ ਤਾਂ ਕਿਸੇ ਵੀ ਪਬਲਿਕ ਫੰਡ ਦੇ ਉੱਪਰ ਬਰਡਨ ਨਾ ਬਣੇ ਜਾਂ ਉਹ ਕਿਸੇ ਵੀ ਸਿਟੀਜ਼ਨ ਦੇ ਉੱਪਰ ਜਾਂ ਪਰਮਾਨੈਂਟ ਰੈਜ਼ੀਡੈਂਸੀ ਹੋਲਡਰ, ਚਾਹੇ ਉਹਦੇ ਲਿੰਕ ਵਾਲਾ ਹੀ ਹੋਵੇ, ਤਾਂ ਅਗਰ ਉਹਨੂੰ ਕੋਈ ਦੋ ਚਾਰ ਮਹੀਨੇ ਇੱਥੇ ਆ ਕੇ ਐਨਵਾਇਰਮੈਂਟ ਨੂੰ ਸਮਝਣ 'ਚ ਲੱਗਣ, ਉਹਨੂੰ ਜੋਬ ਨਹੀਂ ਮਿਲਦੀ, ਉਹਨੂੰ ਇਸ ਐਨਵਾਇਰਮੈਂਟ 'ਚ ਢਲਣ ਲਈ ਟਾਈਮ ਚਾਹੀਦਾ, ਤਾਂ ਉਹਦੇ ਕੋਲ ਖਾਣ ਦਾ ਖਰਚਾ, ਉਹਦੇ ਕੋਲ ਰਹਿਣ ਪੀਣ ਦਾ ਖਰਚਾ ਹੋਵੇ, ਉਹ ਮਤਲਬ ਐਡਜਸਟ ਹੋ ਜੇ ਇਸ ਕਲਚਰ 'ਚ ਆ ਕੇ। ਹੁਣ ਉਹਨਾਂ ਨੂੰ ਲੱਗਾ ਜਿੱਦਾਂ ਜਿੱਦਾਂ ਮਹਿੰਗਾਈ ਵੱਧ ਰਹੀ ਆ ਜਾਂ ਲੋਕਾਂ ਦਾ ਰੁਝਾਨ ਵੱਧ ਰਿਹਾ, ਤਾਂ ਕਿਉਂ ਨਾ ਇਹਨੂੰ ਡਬਲ ਕਰ ਦਿੱਤਾ ਜਾਵੇ। ਇੱਕੋ ਦਮ ਡਬਲ ਕਰਨਾ ਵੈਸੇ ਥੋੜ੍ਹਾ ਜਿਹਾ ਡਿਫੀਕਲਟ ਤਾਂ ਸੀ, ਪਰ ਜਦੋਂ ਉਹ ਕਹਿੰਦੇ ਨਾ ਇਕਨੋਮਿਕਸ ਜਿਹਨੇ ਪੜ੍ਹਿਆ, ਡਿਮਾਂਡ ਤੇ ਸਪਲਾਈ ਆ, ਜਦੋਂ ਜਾਣ ਵਾਲਿਆਂ ਦਾ ਘਾਟਾ ਨਹੀਂ ਹੈਗਾ ਤਾਂ ਉਹਨਾਂ ਨੂੰ ਲੱਗਦਾ ਵੀ ਕਿਉਂ ਨਾ ਇਹਨੂੰ ਡਬਲ ਕਰ ਦਿੱਤਾ ਜਾਵੇ, ਸਾਡੀ ਕੰਟਰੀ ਦੇ ਵਿੱਚ ਇਨਵੈਸਟਮੈਂਟ ਆ ਰਹੀ ਹੈ, ਕਿਉਂਕਿ ਉਹ ਐਜੂਕੇਸ਼ਨ ਡਿਲੀਵਰ ਕਰ ਰਹੇ ਆ, ਉਹ ਲੋਕ ਲੋਕੀ ਉਹਨਾਂ ਨੂੰ ਪ੍ਰੈਫਰੈਂਸ ਦੇ ਰਹੇ, ਉੱਥੇ ਜਾਣਾ ਚਾਹ ਰਹੇ ਆ, ਤਾਂ ਆਟੋਮੈਟਿਕਲੀ ਉਹ ਡਬਲ ਕਰਨ ਜਾਂ ਟ੍ਰਿਪਲ ਕਰਨ ਤਾਂ ਲੋਕਾਂ ਨੇ ਜਾਣੋਂ ਨਹੀਂ ਹਟਣਾ। ਪਰ ਇਹ ਨਿਊਜ਼ ਨੂੰ ਜਿੱਦਾਂ ਹੀ ਉਹਨਾਂ ਨੇ ਵਧਾਤਾ, ਬਹੁਤ ਸਾਰੇ ਸਾਡੀ ਇੰਡਸਟਰੀ ਦੇ ਲੋਕਾਂ ਨੇ ਪ੍ਰਾਈਵੇਟ ਕਾਲਜ ਪ੍ਰਮੋਟ ਕਰਨ ਬਾਰੇ ਬੜਾ ਤੋੜ ਮਰੋੜ ਕੇ ਇਹਨੂੰ ਬੜੇ ਤਰੀਕਿਆਂ ਨਾਲ ਪੇਸ਼ ਕੀਤਾ। ਹਾਲਾਂਕਿ ਅਗਰ ਕਿਸੇ ਸਟੂਡੈਂਟ ਨੇ ਆਪਣੀ ਵਾਈਫ ਨਾਲ ਜਾਂ ਬੱਚੇ ਦੇ ਨਾਲ ਜਾਂ ਕਿਸੇ ਲੜਕੀ ਨੇ ਆਪਣੇ ਹਸਬੈਂਡ ਦੇ ਨਾਲ ਜਾਂ ਬੱਚੇ ਦੇ ਨਾਲ ਜਾਣਾ, ਤਾਂ ਵੀਹ ਹਜ਼ਾਰ ਛੇ ਸੌ ਪੈਂਤੀ ਨਹੀਂ, ਇਹ ਇਕੱਤੀ ਹਜ਼ਾਰ ਛੇ ਸੌ ਪੈਂਤੀ ਆ ਲਗਭਗ। ਜੇ ਮੈਂ ਦੋ ਸਾਲਾਂ ਦੀ ਟਿਊਸ਼ਨ ਫੀਸ ਲਾਵਾਂ, ਚਾਲੀ ਪੰਤਾਲੀ ਹਜ਼ਾਰ ਉਹ ਆ, ਸੱਤਰ ਤੋਂ ਪਝੱਤਰ ਹਜ਼ਾਰ ਡਾਲਰ ਦਾ ਜਿਹਦੇ ਕੋਲ ਅਰੇਂਜਮੈਂਟ ਹੈਗਾ ਸਪਾਊਸ ਦੇ ਨਾਲ, ਉਹ ਪੜ੍ਹਨ ਜਾਵੇ ਕੈਨੇਡਾ, ਉਸ ਤੋਂ ਬਿਨਾਂ ਕੋਈ ਫਾਇਦਾ ਨਹੀਂ ਹੈਗਾ। ਬਟ ਇਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਇਕੱਤੀ ਤਰੀਕ ਤੋਂ ਪਹਿਲਾਂ ਫਾਈਲ ਲਾਓ, ਦੋ ਘੰਟਿਆਂ 'ਚ ਫਾਈਲ ਲਾਓ, ਇੱਕ ਘੰਟੇ 'ਚ ਫਾਈਲ ਲਾਓ। ਉਹ ਕਿਤੇ ਨਾ ਕਿਤੇ ਨਾ ਉਹ ਗੱਲ ਆ ਜਾਂਦੀ ਹੈ ਵੀ ਐਜੂਕੇਸ਼ਨ ਨੂੰ ਪਿੱਛੇ ਛੱਡ ਕੇ ਜਿੰਨਾ ਚਿਰ ਅਸੀਂ ਇਹਨੂੰ ਮੰਡੀ ਬਣਾ ਕੇ ਚੱਲਾਂਗੇ, ਤਾਂ ਓਨਾ ਚਿਰ ਜੇ ਕੋਈ ਵੀ ਫੇਰ ਬਦਲ ਹੋਊਗਾ ਤਾਂ ਉਹ ਨਿਊਜ਼ ਮੀਡੀਆ 'ਚ ਉਛਾਲੀ ਜਾਊਗੀ, ਕਿਤੇ ਨਾ ਕਿਤੇ ਲੋਕਾਂ ਦਾ ਧਿਆਨ ਖਿੱਚਿਆ ਜਾਊਗਾ, ਕਿਤੇ ਨਾ ਕਿਤੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣਾ ਫਾਇਦਾ ਕਰਨ ਦੇ ਲਈ ਉਹਨੂੰ ਤੋੜ ਮਰੋੜ ਕੇ ਵੀ ਪੇਸ਼ ਕੀਤਾ ਜਾਊਗਾ।
ਸਰ, ਇੱਥੇ ਮੈਂ ਨਾ ਇਹੀ ਸਵਾਲ ਕਰਨ ਲੱਗੀ ਸੀ, ਜਿਵੇਂ ਤੁਸੀਂ ਵੀ ਕਿਹਾ ਕਿ ਇੱਕ ਉਹਨਾਂ ਨੇ ਡੈਡਲਾਈਨ ਦੇ ਦਿੱਤੀ ਇਕੱਤੀ ਦਸੰਬਰ ਦੀ, ਇਕੱਤੀ ਦਸੰਬਰ ਤੋਂ ਬਾਅਦ ਕਿਹਾ ਗਿਆ ਕਿ ਇਹ ਪਾਲਿਸੀਆਂ ਬਦਲ ਜਾਣਗੀਆਂ। ਬਥੇਰੇ ਇਮੀਗ੍ਰੇਸ਼ਨ ਵਾਲੇ ਉਹ ਵੀ ਨੇ, ਉਹ ਕਹਿੰਦੇ ਕਿ ਅਗਰ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਫਾਈਲ ਲਾ ਲੂੰਗੇ ਤਾਂ ਤੁਹਾਡੇ ਪੁਰਾਣੇ ਵਾਲੇ ਬਜਟ ਤੇ ਜਾਊਗੀਆਂ। ਉਸ ਤੋਂ ਬਾਅਦ ਕਹਿੰਦੇ ਤੁਸੀਂ ਇੱਕ ਜਨਵਰੀ ਤੋਂ ਲਾਉਂਗੇ ਤਾਂ ਫਿਰ ਤੁਹਾਨੂੰ ਵੱਧ ਕੇ ਪੈਸੇ ਦੇਣੇ ਪੈਣਗੇ, ਹਰ ਚੀਜ਼ ਵੱਖਰੇ ਢੰਗ ਦੇ ਨਾਲ ਹੋਊਗੀ। ਕੀ ਇਹ ਚੀਜ਼ ਠੀਕ ਹੈ ਜਾਂ ਹੁਣ ਜਿਹੜਾ ਬੰਦਾ ਵੀ ਫਾਈਲ ਇਕੱਤੀ ਦਸੰਬਰ ਤੋਂ ਪਹਿਲਾਂ ਵੀ ਲਾਊਗਾ, ਉਹਨਾਂ ਨੂੰ ਵੀ ਉਹੀ ਸਾਰੀ ਬਜਟ ਰੇਂਜ 'ਚ ਜਾਣਾ ਪਊਗਾ?
ਮੈਡਮ ਦੇਖੋ, ਜਿਹੜਾ ਕ੍ਰਿਸਮਸ ਦਾ ਤਿਉਹਾਰ ਆ ਨਾ, ਉਹ ਜਿੱਦਾਂ ਸਾਡੇ ਮੁਲਕ ਦੇ ਵਿੱਚ ਸਾਨੂੰ ਦੀਵਾਲੀ ਦਾ ਚਾਅ ਹੁੰਦਾ, ਦੀਵਾਲੀ ਦੇ ਤਿਉਹਾਰ ਨਾਲ ਬਹੁਤ ਸਾਰੇ ਫੈਸਲੇ ਜੁੜੇ ਹੁੰਦੇ ਆ। ਗੋਰਿਆਂ ਦਾ ਜਿਹੜਾ ਮੇਨ ਤਿਉਹਾਰ ਆ ਕ੍ਰਿਸਮਸ, ਕੋਈ ਵੀ ਗੋਰਾ ਜਿਹੜਾ ਮਤਲਬ ਬੇਸਿਕਲੀ ਉੱਥੋਂ ਦਾ ਬੋਰਨ ਐਂਡ ਬਰੋਟ ਅਪ ਆ, ਉਹ ਦਸੰਬਰ ਦੇ ਮਹੀਨੇ ਵਿੱਚ ਪੰਦਰਾਂ ਵੀਹ ਦਸੰਬਰ ਤੋਂ ਬਾਅਦ ਕੰਮ ਕਰਕੇ ਰਾਜੀ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਈਅਰ ਐਂਡ ਆ, ਹੋਲੀਡੇ ਆ ਜਾਂਦੀਆਂ। ਸਿਰਫ ਉਹ ਪ੍ਰਾਈਵੇਟ ਕਾਲਜ, ਚੰਦ ਪ੍ਰਾਈਵੇਟ ਕਾਲਜ ਆ ਜਿਹੜੇ ਹੁਣ ਐਲ ਓ ਏ ਦੇ ਦੇਣਗੇ ਤੁਹਾਨੂੰ ਇੰਨੀ ਜਲਦੀ। ਮੈਂ ਚੰਗੇ ਕਾਲਜਾਂ ਦੀ ਗੱਲ ਕਰਾਂ, ਚੰਗੇ ਯੂਨੀਵਰਸਿਟੀ ਦੀ ਗੱਲ ਕਰਾਂ, ਜਿਹਦਾ ਆਫਰ ਲੈਟਰ ਹੀ ਪੰਦਰਾਂ ਤੋਂ ਵੀਹ ਦਿਨ ਲੈਂਦਾ, ਫਿਰ ਉਹਦੀ ਲੈਟਰ ਆਫ ਅਸੈਪਟੈਂਸ ਆਉਣ ਨੂੰ ਟਾਈਮ ਚਾਹੀਦਾ, ਤੁਹਾਨੂੰ ਫੀਸ ਡਿਪੋਜ਼ਿਟ ਕਰਵਾਉਣ ਨੂੰ ਟਾਈਮ ਚਾਹੀਦਾ, ਇੰਟਰਨੈਸ਼ਨਲ ਟ੍ਰਾਂਜੈਕਸ਼ਨ ਕਰਨੀ ਆ, ਤਿੰਨ ਤੋਂ ਚਾਰ ਦਿਨ ਤਾਂ ਟ੍ਰਾਂਜੈਕਸ਼ਨ ਲੈਂਦੀ ਆ, ਤਾਂ ਫਿਰ ਦੋ ਘੰਟਿਆਂ 'ਚ ਐਲ ਓ ਏ ਤਾਂ ਉਹੀ ਆਏਗੀ ਨਾ ਜਿੱਥੇ ਟਿਊਸ਼ਨ ਫੀਸ ਡਿਪੋਜ਼ਿਟ ਹੀ ਨਹੀਂ ਹੋਣੀ। ਟਿਊਸ਼ਨ ਫੀਸ ਡਿਪੋਜ਼ਿਟ ਨਹੀਂ ਹੋਣੀ, ਉੱਦਾਂ ਹੀ ਐਲ ਓ ਏ ਆ ਗਈ, ਤੁਸੀਂ ਦੋ ਦਿਨਾਂ 'ਚ ਜੀ ਆਈ ਸੀ ਲਾਇਆ ਤੇ ਸਟੂਡੈਂਟ ਦਾ ਕੇਸ ਲਾਤਾ। ਕਿਤੇ ਨਾ ਕਿਤੇ ਉਹ ਸਟੂਡੈਂਟ ਦਾ ਫਿਰ ਫਿਊਚਰ ਕੀ ਆ ਉੱਥੇ ਜਾ ਕੇ? ਉਹ ਫਿਰ ਉੱਥੇ ਹੀ ਗੱਲ ਆਉਂਦੀ ਆ, ਉਹਨਾਂ ਨੇ ਵਧਾਇਆ ਕਿਉਂ? ਕਿਉਂਕਿ ਕੈਨੇਡਾ ਪ੍ਰਵਾਸ ਨੂੰ ਲੈ ਕੇ ਇੱਕ ਇੱਦਾਂ ਦਾ ਮੁਲਕ ਹੈਗਾ ਜਿਹੜਾ ਹਮੇਸ਼ਾ welcome ਕਰਦਾ, ਫਰੈਂਡਲੀ ਹੈਗਾ, ਪਰ ਸਾਡੇ ਲੋਕਾਂ ਨੇ ਇਨਲੀਗਲ ਤਰੀਕੇ ਨੂੰ ਲੀਗਲ ਤਰੀਕੇ ਨਾਲ ਕਰਨਾ ਸਿੱਖ ਲਿਆ, ਤੇ ਕਿਤੇ ਨਾ ਕਿਤੇ ਇਹ ਗੱਲਾਂ ਸਾਹਮਣੇ ਤਾਂ ਆ ਹੀ ਜਾਂਦੀਆਂ। ਜਦੋਂ ਇਹ ਗੱਲਾਂ ਸਾਹਮਣੇ ਆਉਂਦੀਆਂ ਤਾਂ ਉਹ ਕਹਿੰਦੇ ਵੀ ਘਿਓ ਜੇ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ ਤੇ ਅਸੀਂ ਟੇਢੀ ਕਰ ਲੈਂਦੇ ਹਾਂ। ਤੁਸੀਂ ਟਿਊਸ਼ਨ ਫੀਸਾਂ ਪ੍ਰਾਈਵੇਟ ਕਾਲਜਾਂ 'ਚ ਨਹੀਂ ਡਿਪੋਜ਼ਿਟ ਕਰਵਾਉਂਦੇ, ਹੁਣ ਜੀ ਆਈ ਸੀ ਡਬਲ ਕਰਵਾ ਲਓ। ਤਾਂ ਉਹ ਕਿਤੇ ਨਾ ਕਿਤੇ ਜਿਹੜੀਆਂ ਪਾਲਿਸੀਆਂ ਚੇਂਜ ਹੁੰਦੀਆਂ ਜਾਂ ਇੰਪੈਕਟ ਪੈਂਦਾ, ਉਹਦੇ ਲਈ ਸਾਡੇ ਲੋਕ ਤੇ ਸਾਡੇ ਕੰਸਲਟੈਂਟ ਭਰਾ ਵੀ ਜ਼ਿੰਮੇਵਾਰ ਆ। ਉਹ ਹੁਣ ਜੇ ਆਪਾਂ ਇਮੀਡੀਏਟਲੀ ਇਕੱਤੀ ਤੋਂ ਪਹਿਲਾਂ ਪਹਿਲਾਂ ਫਾਈਲ ਲਾ ਵੀ ਲਵਾਂਗੇ ਤਾਂ ਉਹ ਸਾਲ ਦੀ ਫੀਸ ਮੈਂ ਤਾਂ ਮੰਨਦਾ ਵੀ ਵੇਸਟ ਆ। ਤੁਹਾਨੂੰ ਦੁਬਾਰਾ ਜੇ ਵਾਕਿਆ ਹੀ ਤੁਹਾਡੀ ਪੜ੍ਹਨ ਦੀ ਨੀਅਤ ਹੈਗੀ ਆ, ਚੰਗੇ ਕਾਲਜ ਪੜ੍ਹਨਾ ਔਰ ਪ੍ਰੋਪਰ ਤਰੀਕੇ ਦੇ ਨਾਲ ਤੁਸੀਂ ਪੀ ਆਰ ਲੈਣੀ ਚਾਹੁੰਦੇ ਹੋ, ਠੀਕ ਹੈ ਜੀ, ਫਿਰ ਤੁਹਾਨੂੰ ਦੁਬਾਰਾ ਕਿਸੇ ਚੰਗੇ ਗੌਰਮੈਂਟ ਕਾਲਜ ਦੇ ਵਿੱਚ ਫੀਸ ਲੈਣ ਐਡਮਿਸ਼ਨ ਲੈਣੀ ਪੈਣੀ ਹੈ ਤੇ ਦੁਬਾਰਾ ਸਟੱਡੀ ਸਟਾਰਟ ਕਰਨੀ ਪੈਣੀ ਹੈ। ਦੂਸਰੀ ਗੱਲ, ਬਹੁਤ ਸਾਰੇ ਲੋਕ ਇਹਨੂੰ ਇਸ ਤਰੀਕੇ ਨਾਲ ਪੇਸ਼ ਕਰਦੇ ਆ ਕਿ ਤੁਸੀਂ ਜੀ ਪ੍ਰਾਈਵੇਟ ਕਾਲਜ ਦੇ ਵਿੱਚ ਗਏ ਹੋ, ਤੁਸੀਂ ਉਸ ਤੋਂ ਬਾਅਦ ਜਿਹੜਾ ਪੈਸਾ ਫੀਸਾਂ 'ਚ ਵੇਸਟ ਕਰਨਾ, ਐਲ ਐਮ I A bye ਕਰ ਲਓ, ਇੱਦਾਂ ਕਰ ਲਓ, ਉੱਦਾਂ ਕਰ ਲਓ। ਦੇਖੋ ਜੀ, ਕਿੰਨੇ ਟਾਈਮ ਤੋਂ ਲੋਕ ਜਾ ਰਹੇ ਆ। ਜੇ ਤੁਸੀਂ ਜੈਨੂਅਨ ਸਟੱਡੀ ਕੀਤੀ ਆ, ਤੁਹਾਡੀ ਸਟੱਡੀ ਇਨ ਡਿਮਾਂਡ ਆ, ਤਾਂ ਤੁਹਾਨੂੰ ਜਿਹੜਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਆ, ਜਿਹੜਾ ਇੱਕੋ ਵਾਰੀ ਹੀ ਮਿਲਣਾ ਜ਼ਿੰਦਗੀ 'ਚ, ਉਹ ਮਿਲੂਗਾ ਦੋ ਸਾਲ ਦਾ, ਤਿੰਨ ਸਾਲ ਦਾ। ਡਿਊਰਿੰਗ that time ਤੁਸੀਂ ਪੀ ਆਰ ਲਈ ਐਲੀਜੀਬਲ ਹੋ, ਪੂਰਨ ਤਰੀਕੇ ਨਾਲ ਵਿਦਆਊਟ ਐਨੀ ਇਨਵੈਸਟਮੈਂਟ ਤੁਸੀਂ ਆਪਣੀ ਜਿਹੜੀ ਪੀ ਆਰ ਲੈ ਸਕਦੇ ਹੋ। ਸੋ ਜੇ ਅੱਜ ਤੁਸੀਂ ਇਕੱਤੀ ਦਸੰਬਰ ਤੋਂ ਬਾਅਦ ਵੀ ਫਾਈਲ ਲਾਉਣੇ ਹੋ ਤਾਂ ਜੀ ਆਈ ਸੀ ਦੀ ਅਮਾਉਂਟ ਤਾਂ ਤੁਹਾਡੇ ਕੋਲ ਹੀ ਪਈ ਹੈ ਨਾ। ਇਹ ਤਾਂ ਡਿਪੈਂਡ ਕਰਦਾ ਵੀ ਤੁਸੀਂ ਖਰਚਣੀ ਹੈ ਕਿ ਨਹੀਂ ਖਰਚਣੀ। ਤੁਸੀਂ ਆਪਣੀ ਅਮਾਉਂਟ ਆਪਣੇ ਕੋਲੇ ਰੱਖਣ ਤੋਂ ਝਿਜਕ ਰਹੇ ਹੋ ਤੇ ਪਰ ਉਹਦੇ ਬਜਾਏ ਪ੍ਰਾਈਵੇਟ ਕਾਲਜ ਨੂੰ ਜਾਂ ਕੰਸਲਟੈਂਟਾਂ ਨੂੰ ਪੈਕੇਜ ਦੇ ਨਾਂ ਤੇ ਵੱਡੇ ਵੱਡੇ ਪੈਸੇ ਜਿਹੜਾ ਦੇ ਰਹੇ ਹੋ, ਤਾਂ ਉਹ ਕੋਈ ਮੈਨੂੰ ਸਮਝਦਾਰੀ ਨਹੀਂ ਲੱਗਦੀ।
ਸਰ, ਇੱਕ ਚੀਜ਼ ਜਿੱਦਾਂ ਹੁਣ ਤੁਸੀਂ ਕਹੀ ਪੀ ਆਰ ਦੀ ਗੱਲ ਤੁਸੀਂ ਕੀਤੀ ਔਰ ਤੁਸੀਂ ਇਹ ਵੀ ਕਿਹਾ ਕਿ ਸਟੂਡੈਂਟ ਜਿਹੜੇ ਨੇ ਜਾਣਾ ਉਹਨਾਂ ਨੇ ਪੜ੍ਹਨ ਵਾਸਤੇ ਹੈ ਜਾਂ ਉਹਨਾਂ ਦਾ ਮੇਨ ਏਮ ਆਪਾਂ ਨੂੰ ਵੀ ਪਤਾ ਹੈ ਕਿ ਉੱਥੇ ਜਾ ਕੇ ਸੈਟਲ ਹੋਣ ਦਾ ਹੀ ਹੁੰਦਾ ਆ। ਬਾਨਵੇਂ ਤਰਿਆਨਵੇਂ ਪਰਸੈਂਟ ਮੈਂ ਇੱਕ ਆਂਕੜਾ ਪੜ੍ਹ ਰਹੀ ਸੀ, ਉਹਨਾਂ ਨੇ ਲਿਖਿਆ ਸੀ, ਕਹਿੰਦੇ ਜਿਹੜੇ ਬੱਚੇ ਇੱਥੋਂ ਦੀ ਪੜ੍ਹਨ ਜਾਂਦੇ ਨੇ ਉਹ ਮੇਜਰਲੀ ਉੱਥੇ ਜਾ ਕੇ ਸੈੱਟ ਹੀ ਹੋਣਾ ਚਾਹੁੰਦੇ ਹੁੰਦੇ ਨੇ। ਲੇਕਿਨ ਕੀ ਆਪਣੇ ਕੋਲ ਕੋਈ ਸੋਲਿਊਸ਼ਨ ਹੈ ਕਿ ਅਗਰ ਬੱਚੇ ਇੱਥੇ ਪੜ੍ਹਨ ਦੀ ਬਜਾਏ, ਇਹ ਸਿਰਫ ਇੱਕ ਢੋਂਗ ਕਰਨ ਦੀ ਬਜਾਏ ਕਿ ਅਸੀਂ ਪੜ੍ਹਨ ਚੱਲੇ ਹਾਂ, ਉੱਥੇ ਸੈੱਟ ਹੀ ਹੋਣਾ ਹੋਵੇ, ਇੱਥੋਂ ਪੀ ਆਰ ਲੈ ਕੇ ਵੀ ਜਾ ਸਕਦੇ ਨੇ? ਕੀ ਇਹ ਵੀ ਵੇ ਆਊਟ ਹੈਗਾ ਲੋਕਾਂ ਕੋਲ?
ਦੇਖੋ ਜੀ, ਬਹੁਤ ਸਾਰੇ ਲੋਕ ਜਿਹੜੇ ਆ ਪਰਮਾਨੈਂਟ ਰੈਜ਼ੀਡੈਂਸੀ 'ਤੇ ਜਾਂਦੇ ਆ, ਹਰ ਮਹੀਨੇ ਉਹਨਾਂ ਦਾ ਐਕਸਪ੍ਰੈਸ ਐਂਟਰੀ ਦਾ ਡਰਾਅ ਆਉਂਦਾ ਕੈਨੇਡਾ ਦਾ। ਜਿਹੜੇ ਐਲੀਜੀਬਲ ਕੈਂਡੀਡੇਟ ਹੈਗੇ ਆ, ਉਹ ਡਾਇਰੈਕਟ ਆਪਣੀ ਪੀ ਆਰ ਅਪਲਾਈ ਕਰਦੇ ਆ। ਉਸ ਤੋਂ ਇਲਾਵਾ ਬਹੁਤ ਸਾਰੇ ਪੀ ਐਨ ਪੀ ਪ੍ਰੋਗਰਾਮ ਹੈਗੇ ਆ, ਬਹੁਤ ਸਾਰੇ ਪਾਇਲਟ ਪ੍ਰੋਜੈਕਟ ਹੈਗੇ ਆ, ਸਟਾਰਟਅਪ ਵੀਜ਼ਾ ਹੈਗੇ ਆ, ਇੰਟਰਪ੍ਰਨਿਓਰਸ਼ਿਪ ਵੀਜ਼ਾ ਹੈਗਾ, ਬਿਜ਼ਨਸ ਵੀਜ਼ਾ ਹੈਗਾ, ਫੈਮਿਲੀ ਮਾਈਗ੍ਰੇਸ਼ਨ ਹੈਗੀ ਆ, ਠੀਕ ਹੈ ਜੀ। ਫਿਰ ਇਸ ਤੋਂ ਇਲਾਵਾ ਵਰਕ ਪਰਮਿਟ ਦੀਆਂ ਬਹੁਤ ਸਾਰੀਆਂ ਆਪਸ਼ਨ ਹੈਗੀਆਂ। ਉਹ ਗੱਲ ਆਉਂਦੀ ਹੈ ਜਿੱਦਾਂ ਆਪਾਂ ਪਹਿਲੇ ਸਵਾਲ 'ਚ ਗੱਲ ਕੀਤੀ ਕਿ ਪਹਿਲਾਂ ਤਾਂ ਤੁਹਾਡੇ ਕੰਸਲਟੈਂਟ ਦਾ ਐਜੂਕੇਟ ਹੋਣਾ ਬਹੁਤ ਜ਼ਰੂਰੀ ਹੈ। ਹੁਣ ਜਿਹੜਾ ਬੰਦਾ ਦੋ ਚਾਰ ਵਾਰੀ ਆਪਣਾ ਵੀਜ਼ਾ ਲਗਵਾਇਆ, ਰਿਫਿਊਜ਼ ਰਿਫਿਊਜ਼ਲ ਆ ਗਈ, ਤੇ ਉਹ ਤਾਂ ਕੰਸਲਟੈਂਟ ਬਣ ਗਿਆ ਅੱਜ ਪੰਜਾਬ 'ਚ। ਇਹਨਾਂ ਨੇ ਲਾਇਸੈਂਸ ਰੱਖਤਾ ਪੰਜਾਬ ਗੌਰਮੈਂਟ ਨੇ, ਬਟ ਉਹਦਾ ਪੈਮਾਨਾ ਕੀ ਹੈ? ਪੈਮਾਨਾ ਤਾਂ ਸਿੰਪਲ ਆ ਵੀ ਤੁਸੀਂ ਕਾਰੋਬਾਰ ਕਰਨਾ ਚਾਹੁੰਦੇ, ਕੋਈ ਵੀ ਪਲੱਸ ਟੂ ਬਾਅਦ ਬੰਦਾ ਜਿਹੜਾ ਉਹ ਲਾਇਸੈਂਸ ਲੈ ਕੇ ਆਪਣੀ ਹੱਟੀ ਖੋਲ੍ਹ ਸਕਦਾ। ਸਾਡੇ ਲੋਕਾਂ ਦੀ ਇੱਕ ਕਮਜ਼ੋਰੀ ਆ, ਇਸ ਤਰ੍ਹਾਂ ਦੀ ਨਿਊਜ਼ ਤੁਸੀਂ ਕੋਈ ਕੇਰਲਾ ਦੀ ਸੁਣੀ ਆ? ਮਾਈਗ੍ਰੇਸ਼ਨ ਨੂੰ ਲੈ ਕੇ ਕੇਰਲਾ ਦੇ ਲੋਕ ਬਹੁਤ ਜ਼ਿਆਦਾ ਤਤਪਰ ਹੋਏ ਹੋਣ। ਬੰਗਲੌਰ ਚੋਂ ਬਹੁਤ ਸਾਰੇ ਲੋਕ ਆ ਜਿਹੜੇ ਐਚ ਵਨ ਜਾਂ ਐਚ ਟੂ ਵੀਜ਼ੇ 'ਤੇ ਯੂ ਐਸ ਏ ਬੈਠੇ ਆ, ਉੱਥੋਂ ਦੀ ਕੋਈ ਨਿਊਜ਼ ਸੁਣੀ? ਹਿੰਦੁਸਤਾਨ ਦੇ ਕਿਸੇ ਵੀ ਸੂਬੇ ਦੀ ਹੋਰ ਨਿਊਜ਼ ਨਹੀਂ ਬਣੀ, ਜੀ ਆਈ ਸੀ ਦੀ ਜਾਂ ਕੁਛ ਵੀ। ਸਿਰਫ ਇਹ ਪੰਜਾਬ ਦੇ ਮੀਡੀਆ ਦੇ ਵਿੱਚ ਨਿਊਜ਼ ਕਿਉਂ ਆਈ? ਕਿਉਂਕਿ ਸਾਡੇ ਲੋਕ ਨਾ ਐਕਚੁਅਲੀ ਜੈਨੂਅਨ ਰਸਤਾ ਅਡੋਪਟ ਹੀ ਨਹੀਂ ਕਰਨਾ ਚਾਹੁੰਦੇ। ਇਹਨਾਂ ਨੂੰ ਇੱਕੋ, ਜਿੰਨਾ ਚਿਰ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਸਵਾਲ ਆ ਕਿ ਇੱਕ ਵਾਰੀ ਸਾਨੂੰ ਵਾੜ ਦਿਓ ਜੀ, ਇੱਕ ਵਾਰੀ ਅਸੀਂ ਉੱਥੇ ਪਹੁੰਚ ਜਾਈਏ, ਫਿਰ ਅਸੀਂ ਆਪੇ ਜੁਗਾੜ ਕਰ ਲਾਂਗੇ। ਇਹ ਜੁਗਾੜ ਜਿਹੜਾ ਕਰ ਲਾਂਗੇ ਨਾ ਆਪੇ, ਇੱਕ ਵਾਰੀ ਅਸੀਂ ਪਹੁੰਚ ਜਾਈਏ, ਇਹ ਇਹਨਾਂ ਨੂੰ ਸ਼ਿਫਟ ਨੱਪ ਕੇ ਡਿਲੀਟ ਕਰਨਾ ਪਊਗਾ ਦਿਮਾਗ ਚੋਂ, ਤਾਂ ਇਹ ਕਾਮਯਾਬ ਹੋਣਗੇ। ਕਿਉਂਕਿ ਦੇਖੋ, ਪਰਮਾਨੈਂਟ ਰੈਜ਼ੀਡੈਂਸੀ ਦੇ ਕਿੰਨੇ ਪ੍ਰੋਗਰਾਮ ਮੈਂ ਦੱਸੇ, ਇਸ ਤੋਂ ਇਲਾਵਾ ਇੱਕ ਪ੍ਰੋਗਰਾਮ A I P ਹੈਗਾ, ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ। ਡਿਊਰਿੰਗ ਸਾਲ ਦੇ ਵਿੱਚ ਸਾਡੇ ਕੋਲੋਂ ਪਲੱਸ ਟੂ ਪਾਸ ਬਹੁਤ ਸਾਰੇ ਕੈਂਡੀਡੇਟ ਡਾਇਰੈਕਟ ਪੀ ਆਰ ਤੇ ਮੂਵ ਹੋਏ ਆ। Plus two pass candidate with C L B score four, ਯਾਨੀ ਕਿ ਸਾਢੇ ਚਾਰ ਬੈਂਡ ਆਈਲੈਟਸ ਨਾਲ ਇੱਥੋਂ ਡਾਇਰੈਕਟ ਕੈਨੇਡਾ ਦੀ ਪੀ ਆਰ ਲੈ ਸਕਦਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਕੈਨੇਡੀਅਨ ਇਮੀਗ੍ਰੇਸ਼ਨ ਵਿਭਾਗ ਦੀ ਸਾਈਟ ਤੇ ਪਿਆ ਪੂਰਾ ਪ੍ਰੋਗਰਾਮ, ਤੁਸੀਂ ਖੁਦ ਸਟੱਡੀ ਕਰ ਸਕਦੇ ਹੋ। ਜਿਹੜੇ ਆਪਾਂ ਨੇ ਨਾਲ ਆਡੀਅੰਸ ਜੁੜੀ, ਉਹ ਖੁਦ ਸਟੱਡੀ ਕਰ ਸਕਦੀ ਹੈ ਔਰ ਇਹਦਾ ਤਕਰੀਬਨ ਬਹੁਤ ਹੀ ਚੰਗੇ ਰਿਜ਼ਲਟ ਆ ਔਰ ਕੈਂਡੀਡੇਟ ਡਾਇਰੈਕਟ ਜਿਹੜਾ ਮੂਵ ਕਰ ਸਕਦਾ। ਬਟ ਉਹੀ ਗੱਲ ਨਾ, ਜਦੋਂ ਅਸੀਂ ਪਰਮਾਨੈਂਟ ਰੈਜ਼ੀਡੈਂਸੀ ਦੀ ਗੱਲ ਕਰਦੇ ਹਾਂ ਤਾਂ ਫਾਈਲ ਨੂੰ ਟਾਈਮ ਲੱਗੂਗਾ, ਡਾਕੂਮੈਂਟ ਕੰਪਲੀਟ ਕਰਨੇ ਪੈਣਗੇ।
ਜੀ
ਅਸੀਂ ਨਾ ਤਾਂ ਡਾਕੂਮੈਂਟ ਕੰਪਲੀਟ ਕਰਨਾ ਚਾਹੁੰਦੇ ਹਾਂ, ਨਾ ਅਸੀਂ ਟਾਈਮ ਦੀ ਵੇਟ ਕਰਨੀ ਚਾਹੁੰਦੇ ਹਾਂ। ਠੀਕ ਹੈ ਜੀ, ਸਾਨੂੰ ਇਹ ਆ ਵੀ ਤਲੀ ਤੇ ਸਰੋਂ ਜਮਾਉਣੀ ਹੈ, ਸਾਡਾ ਵੀਜ਼ਾ ਜਲਦੀ ਤੋਂ ਜਲਦੀ ਆ ਜਾਏ, ਚਾਹੇ ਉਹ ਟੂਰਿਸਟ ਹੋਵੇ। ਟੂਰਿਸਟ ਵੀਜ਼ੇ ਤੇ ਅਸੀਂ ਲੱਖਾਂ ਰੁਪਈਆਂ ਦੀ ਲੁੱਟ ਦਾ ਸ਼ਿਕਾਰ ਹੋ ਰਹੇ ਹਾਂ।
ਬਿਲਕੁਲ।
ਫਿਰ ਸਾਡਾ ਪੈਕੇਜ ਹੋ ਜੇ। ਅਸੀਂ ਕਿਉਂ ਪੈਕੇਜ ਕਰਨਾ ਚਾਹੁੰਦੇ ਹਾਂ? ਕਿਉਂਕਿ ਅਸੀਂ ਬੈਂਕ ਨਹੀਂ ਜਾਣਾ ਚਾਹੁੰਦੇ ਆਪਣੀ ਫੀਸ ਡਿਪੋਜ਼ਿਟ ਕਰਵਾਉਣ, ਅਸੀਂ ਕੋਈ ਐਫੀਡੇਵਿਟ ਨਹੀਂ ਬਣਵਾਉਣਾ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਵੀ ਕੋਈ ਮਤਲਬ ਸੀ ਏ ਕੋਲੇ ਜਾਈਏ, ਆਪਣੀਆਂ ਵੈਲੂਏਸ਼ਨ ਰਿਪੋਰਟਾਂ ਤੇ ਡਾਕੂਮੈਂਟ ਕੰਪਲੀਟ ਕਰੀਏ। ਅਸੀਂ ਚਾਹੁੰਦੇ ਵੀ ਏਜੰਟ ਸਾਡੀ ਜਗ੍ਹਾ ਤੇ ਬੰਦਾ ਹਾਇਰ ਕਰੇ ਤੇ ਸਾਡੇ ਲਈ ਇਹ ਸਾਰਾ ਕੁਛ ਉਹ ਕਰੇ। ਤਾਂ ਨੈਚੁਰਲੀ ਗੱਲ ਆ, ਉਹਦਾ ਕਾਰੋਬਾਰ ਆ, ਜੇ ਉਹ ਸਾਰਾ ਕੁਛ ਕਰੂਗਾ ਤੇ ਉਹ ਪੈਸੇ ਕਮਾਊਗਾ। ਇਹਦੇ ਲਈ ਕੱਲ੍ਹ ਨੂੰ ਆਪਾਂ ਕੰਸਲਟੈਂਟਾਂ ਨੂੰ ਜ਼ਿੰਮੇਵਾਰ ਠਹਿਰਾਉਣਾ, ਏਜੰਟਾਂ ਨੂੰ ਜ਼ਿੰਮੇਵਾਰ ਠਹਿਰਾਉਣਾ, ਉਹਦੇ ਲਈ ਪਹਿਲਾਂ ਅਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੀਏ ਕਿ ਕੈਂਡੀਡੇਟ ਖੁਦ ਕਿੰਨਾ ਜ਼ਿੰਮੇਵਾਰ ਆ। ਅਸੀਂ ਖੁਦ ਕੰਮ ਕਰਨ ਤੋਂ ਭੱਜ ਰਹੇ ਹਾਂ ਤੇ ਇਸ ਚੀਜ਼ ਦਾ ਫਾਇਦਾ ਕੋਈ ਵੀ ਕਾਰੋਬਾਰੀ ਬੰਦਾ ਤਾਂ ਉਠਾਊਗਾ ਹੀ। ਕਿਉਂ
ਸਰ, ਕਦੇ ਕਦੇ ਨਾ ਮੈਨੂੰ ਲੱਗਦਾ ਹੁੰਦਾ ਕਿ ਜਿਸ ਵਕਤ ਅਸੀਂ ਨੌਜਵਾਨਾਂ ਦੀ ਗੱਲ ਕਰਦੇ ਹਾਂ, ਕਿਉਂਕਿ ਪਲੱਸ ਟੂ ਤੋਂ ਬਾਅਦ ਨੌਜਵਾਨ ਜਿਹੜਾ ਉਹ ਇਹ ਚਾਹੁੰਦਾ ਕਿ ਮੈਂ ਬਾਹਰ ਚਲੇ ਜਾਵਾਂ, ਉਹ ਖੁਦ ਕੈਨੇਡਾ ਦੀ ਕੋਈ ਵੈਬਸਾਈਟ ਖੋਲ੍ਹ ਕੇ ਦੇਖਦਾ ਹੀ ਨਹੀਂ, ਪੜ੍ਹਦਾ ਹੀ ਨਹੀਂ, ਤਾਂ ਕਰਕੇ ਵੀ ਕਿਤੇ ਨਾ ਕਿਤੇ ਉਹ ਇਹ ਸਾਰੇ ਫਰੋਡ ਦਾ ਸ਼ਿਕਾਰ ਹੁੰਦਾ ਹੈ।
ਮੈਡਮ, ਬਹੁਤ ਸਾਰੇ ਲੋਕ ਨਾ ਅੱਜ ਵੀ ਜਿਹੜੇ ਫਰੋਡ ਦਾ ਸ਼ਿਕਾਰ ਆ, ਵੱਖ-ਵੱਖ ਕਦੇ ਕਿਸਾਨ ਯੂਨੀਅਨ ਕੋਲੇ ਜਾਂਦੇ ਆ, ਕਦੇ ਕਿਸੇ ਸੋਸ਼ਲ ਮੀਡੀਆ ਇਨਫਲੂਐਂਸਰ ਕੋਲ ਜਾਂਦੇ ਆ। ਮੈਂ ਬਹੁਤ ਸਾਰੇ ਬੰਦਿਆਂ ਨੂੰ ਅਕਸਰ ਇਹ ਕੁਐਸਚਨ ਕਰਦਾ ਵੀ ਤੈਨੂੰ ਪਤਾ ਉੱਥੋਂ ਦੀ ਕੈਪੀਟਲ ਕੀ ਹੈ, ਉੱਥੋਂ ਦਾ ਜੀ ਡੀ ਪੀ ਰੇਟ ਕੀ ਹੈ, ਉੱਥੇ ਪਬਲਿਕ ਟਰਾਂਸਪੋਰਟ ਕੀ ਹੈ, ਬੈਂਕਾਂ ਕਿਹੜੀਆਂ, ਨੋਰਮਲ ਵੇਜਸ ਰੇਟ ਕੀ ਹੈਗਾ ਜਿੱਥੇ ਤੂੰ ਜਾ ਰਿਹਾ?
ਜੀ
ਸਿਰਫ ਇਹ ਸੋਚ ਕੇ, ਨਹੀਂ ਜੀ ਇਹ ਤਾਂ ਕੁਛ ਨਹੀਂ ਪਤਾ। ਈਵਨ ਕਿ ਨਾਲ ਪੇਰੈਂਟਸ ਆਉਂਦੇ, ਪੇਰੈਂਟਸ ਦੇ ਸਾਹਮਣੇ ਸਵਾਲ ਕਰੀਦਾ। ਪਤਾ ਨਹੀਂ ਅੱਜ ਕੱਲ੍ਹ ਦੇ ਟਾਈਮ 'ਚ ਪੇਰੈਂਟਸ ਵੀ ਉੱਦਾਂ ਦੇ ਹੋ ਗਏ, ਕੋਈ ਵੀ ਪੇਰੈਂਟਸ ਆਪਣੇ ਬੱਚੇ 'ਚ ਗਲਤੀ ਕੱਢਣ ਨੂੰ ਤਿਆਰ ਨਹੀਂ ਹੈਗਾ। ਉਹ ਕਹਿੰਦੇ ਚਲੋ ਛੱਡੋ ਜੀ ਬੱਚਾ, ਤੁਸੀਂ ਇਹ ਦੱਸੋ ਵੀ ਪੈਸੇ ਭਾਵੇਂ ਹੋਰ ਲੱਗ ਜਾਣ, ਐਡਜਸਟਮੈਂਟ ਹੋ ਕੇ ਇਹਨੂੰ ਇੱਕ ਵਾਰੀ ਇੱਥੋਂ ਤੋਰ ਦਿਓ।
ਜੀ
ਜਿਸ ਬੰਦੇ ਨੇ ਇੱਥੇ ਕਦੇ ਹੱਥ ਨਹੀਂ ਲਾਇਆ ਕੰਮ ਨੂੰ, ਉਹ ਕੋਈ ਵੀ ਇੱਦਾਂ ਦਾ ਕੈਨੇਡਾ ਦੇ ਵਿੱਚ ਮਾਹੌਲ ਨਹੀਂ ਹੈਗਾ ਵੀ ਜਦੋਂ ਉੱਥੇ ਲੈਂਡ ਹੋ ਗਿਆ, ਬਟਨ ਨੱਪੂਗਾ ਅਤੇ ਉੱਥੇ ਜਾ ਕੇ ਕੰਮ ਕਰਨ ਲੱਗ ਜੂਗਾ। ਜਿਸ ਬੰਦੇ ਨੇ ਇੱਥੇ ਮਿਹਨਤ ਕੀਤੀ ਹੈ, ਜਿਹਨੂੰ ਪਤਾ ਮੇਰੇ ਮਾਂ ਪਿਓ ਦੀ ਮਿਹਨਤ ਦੀ ਕਮਾਈ ਦਾ ਪੈਸਾ, ਉਹੀ ਜਾ ਕੇ ਕੰਮ ਕਰਦਾ ਅਤੇ ਉਹਦਾ ਕੋਈ ਉਲਾਂਭਾ ਵੀ ਨਹੀਂ ਹੈਗਾ। ਉਲਾਂਭਾ ਸਿਰਫ ਵਿਹਲੜਾਂ ਦਾ, ਉਲਾਂਭਾ ਸਿਰਫ ਉਹਨਾਂ ਦਾ ਜਿਨ੍ਹਾਂ ਨੇ ਇੱਥੇ ਕੁਛ ਨਹੀਂ ਕੀਤਾ। ਜਿਹੜਾ ਬੰਦਾ ਇੱਥੇ ਕੰਮ ਕਰ ਰਿਹਾ, ਉਹਨੂੰ ਕੰਮ ਦਾ ਕਿਤੇ ਵੀ ਘਾਟਾ ਨਹੀਂ ਹੈਗਾ ਦੁਨੀਆ ਦੇ ਵਿੱਚ। ਇੱਥੋਂ ਨਾਲੋਂ ਤੁਸੀਂ ਖੇਤਰਫਲ ਕਿੰਨਾ ਜ਼ਿਆਦਾ, ਠੀਕ ਹੈ, ਪਾਪੂਲੇਸ਼ਨ ਕਿੰਨੀ ਘੱਟ ਆ, ਤਾਂ ਕੰਮ ਤਾਂ ਕੋਈ ਪ੍ਰੋਬਲਮ ਹੋਣੀ ਨਹੀਂ ਚਾਹੀਦੀ।
ਜੀ। ਸਰ, ਇੱਕ ਹੋਰ ਚੀਜ਼ ਹੈ, ਹੁਣ ਮੈਂ ਨਾ ਇਹ ਚੀਜ਼ ਵੀ ਦੇਖੀ ਹੈ ਨੌਜਵਾਨਾਂ ਦੇ ਵਿੱਚ, ਕਹਿੰਦੇ ਕਿ ਉਹਨਾਂ ਨੂੰ ਅਗਰ ਮੇਨ ਕੈਨੇਡਾ ਦੇ ਵਿੱਚ ਜਾਣ ਦੀ ਪਰਮਿਸ਼ਨ ਨਹੀਂ ਮਿਲਦੀ, ਉਹਨਾਂ ਦਾ ਕਿਤੇ ਨਾ ਕਿਤੇ ਨਹੀਂ ਉਹਨਾਂ ਦਾ ਵੀਜ਼ਾ ਉੱਥੇ ਦਾ ਲੱਗਦਾ, ਤੇ ਫਿਰ ਉਹ ਸਾਈਡ ਵਾਲੇ ਏਰੀਆ ਜਿੱਥੇ ਬਰਫ਼ਬਾਰੀ ਬਹੁਤ ਜ਼ਿਆਦਾ ਹੁੰਦੀ ਹੈ, ਉੱਥੇ ਵੀ ਮੂਵ ਕਰਨ ਨੂੰ ਤਿਆਰ ਹੋ ਜਾਂਦੇ ਔਰ ਮਾਂ ਪਿਓ ਵੀ ਭੇਜਣ ਨੂੰ ਤਿਆਰ ਨੇ। ਇਹਨਾਂ ਦਾ ਕਿੰਨਾ ਕੁ ਇਫੈਕਟ ਹੋ ਰਿਹਾ ਆ ਜਿਹੜਾ ਪੰਜਾਬ ਦੀ ਹੁਣ ਦੀ ਯੂਥ ਹੈ ਉਹਨਾਂ ਦੇ ਉੱਤੇ?
ਦੇਖੋ ਜੀ, ਕੈਨੇਡਾ ਪੂਰੇ ਦੇ ਵਿੱਚ ਬੰਦਾ ਕਿਤੇ ਵੀ ਚਲਿਆ ਜਾਵੇ ਤਾਂ ਕੋਈ ਬਾਹਲਾ ਇੰਪੈਕਟ ਨਹੀਂ ਪੈਂਦਾ। ਸਗੋਂ ਮੈਂ ਤਾਂ ਖੁਦ ਕਹਿੰਦਾ ਕਿ ਜਿੱਦਾਂ ਆਪਾਂ ਐਟਲਾਂਟਿਕ ਦੀ ਗੱਲ ਕੀਤੀ, ਜਿਹੜੇ ਅਜੇ ਡਿਵੈਲਪਿੰਗ ਰੀਜਨਸ ਹੈਗੇ ਉੱਥੇ ਹੀ ਜਾਣਾ ਚਾਹੀਦਾ, ਤਾਂ ਜੋ ਕੱਲ੍ਹ ਨੂੰ ਤੁਸੀਂ ਉੱਥੇ ਘਰ ਵੀ ਸਸਤਾ ਖਰੀਦ ਸਕੋ, ਠੀਕ ਹੈ ਜੀ, ਤੁਹਾਡੇ ਲਿਵਿੰਗ ਐਕਸਪੈਂਸ ਵੀ ਘੱਟ ਆਉਣ, ਤੁਹਾਨੂੰ ਪੀ ਆਰ ਦੇ ਵਿੱਚ ਵੀ ਹੈਲਪ ਹੋਵੇ।
ਜੀ।
ਬਹੁਤੇ ਲੋਕ ਜਿਨ੍ਹਾਂ ਦੀ ਦੌੜ ਹੈਗੀ ਆ ਬਰੈਂਪਟਨ ਜਾਂ ਅੰਟਾਰੀਓ ਦੇ ਵਿੱਚ ਟੋਰਾਂਟੋ, ਠੀਕ ਹੈ, ਜਾਂ ਬੀ ਸੀ ਦੇ ਕੁਛ ਕੁ ਏਰੀਆ, ਮੈਂ ਤਾਂ ਖੁਦ ਕਹੂੰਗਾ ਕਿ ਉਹਨਾਂ ਜਿਹੜੇ ਜ਼ਿਆਦਾ ਓਵਰ ਪੋਲਿਊਟਡ ਏਰੀਆ ਹੋ ਚੁੱਕੇ ਨੇ, ਉਹਨਾਂ ਨੂੰ ਅਵਾਇਡ ਕਰਨਾ ਚਾਹੀਦਾ।
ਤੇ ਫਿਰ ਇਹਦੇ ਨਾਲ ਫਾਇਦਾ ਹੈ ਕਿਉਂਕਿ ਕੁਝ ਪਿਛਲੇ ਕੁਝ ਦਿਨਾਂ ਦੇ ਵਿੱਚ ਕੁਝ ਪੋਲੀਟੀਕਲ ਲੀਡਰਸ ਆ ਕੇ ਵੀ ਗੱਲ ਕਰ ਰਹੇ ਸੀ, ਕਹਿੰਦੇ ਕਿ ਜਿੱਥੇ ਬਰਫ਼ਬਾਰੀ ਬਹੁਤ ਹੁੰਦੀ ਹੈ ਉਹ ਲੋਕਾਂ ਦੇ ਵਾਸਤੇ, ਨੌਜਵਾਨਾਂ ਨੂੰ ਬੜਾ ਖਤਰਨਾਕ ਜਿਹੇ ਏਰੀਆਜ਼ ਨੇ।
ਮੈਡਮ, ਮੈਨੂੰ ਨਾ ਤੁਹਾਡੇ ਸਵਾਲ ਤੋਂ ਬੜੀ ਵਧੀਆ ਗੱਲ ਯਾਦ ਆਈ ਕਿ ਸਾਡੇ ਬਹੁਤ ਸਾਰੇ ਮੌਜੂਦਾ ਸਰਕਾਰ 'ਚ ਵੀ ਹੁਣ ਬਹੁਤ ਸਾਰੇ ਲੀਡਰ ਅਤੇ ਬਹੁਤ ਸਾਰੇ ਹੋਰ ਵਿਦਵਾਨ ਜਿਹੜੇ ਆ ਕੇ ਬੈਠਦੇ ਨੇ ਵੱਖ ਵੱਖ ਮੰਚ 'ਤੇ, ਰਿਵਰਸ ਮਾਈਗ੍ਰੇਸ਼ਨ ਦੀ ਬਹੁਤ ਗੱਲ ਹੁੰਦੀ ਹੈ ਕਿ ਰਿਵਰਸ ਮਾਈਗ੍ਰੇਸ਼ਨ ਕਰਨੀ ਚਾਹੀਦੀ ਹੈ।
ਜੀ।
ਸਾਡੇ ਮੁੱਖ ਮੰਤਰੀ ਸਾਹਿਬ ਅਕਸਰ ਕਹਿੰਦੇ ਨੇ ਕਿ ਪੰਜਾਹ ਮਣ ਦਾਣੇ ਪੈਦਾ ਕਰਨ ਵਾਲੀ ਧਰਤੀ ਨੂੰ ਛੱਡ ਕੇ ਅਸੀਂ ਪੰਜ ਮਣ ਜਾਂ ਦਸ ਮਣ ਦਾਣੇ ਪੈਦਾ ਕਰਨ ਵਾਲੀ ਧਰਤੀ 'ਤੇ ਜਾ ਰਹੇ ਹਾਂ। ਕਿਉਂ? ਬਿਲਕੁਲ ਰਿਵਰਸ ਮਾਈਗ੍ਰੇਸ਼ਨ ਹੋਣੀ ਚਾਹੀਦੀ ਹੈ। ਤੁਸੀਂ ਇੱਕ ਗੱਲ ਦੱਸੋ ਜੀ, ਸਾਡੇ ਇੱਥੇ ਕਦਰ ਕਾਹਦੀ ਹੈ? ਸਾਡੇ ਇੱਥੇ ਗੈਂਗਸਟਰਾਂ ਦੀ ਕਦਰ ਹੋ ਰਹੀ, ਉਹਨਾਂ ਦੀਆਂ ਇੰਟਰਵਿਊ ਹੋ ਰਹੀਆਂ। ਸਾਡੇ ਇੱਥੇ ਮਤਲਬ ਕਚਹਿਰੀਆਂ ਕਿਸ ਤਰ੍ਹਾਂ ਲੱਗ ਰਹੀਆਂ। ਸਾਡੇ ਇੱਥੇ ਕੋਈ ਕਾਰੋਬਾਰ ਕਰਦਾ, ਉਹਨੂੰ ਜਦੋਂ ਮਰਜ਼ੀ ਕੋਈ ਆ ਕੇ ਕੁਛ ਬੋਲਣ ਲੱਗ ਪੈਂਦਾ। ਸਾਡੇ ਇੱਥੇ ਸਰਕਾਰ ਦੀ ਸਪੋਰਟ ਕੀ ਆ? ਉਹਨਾਂ ਮੁਲਕਾਂ ਦੇ ਵਿੱਚ ਲੋਕ ਬੇਵਕੂਫ ਨਹੀਂ ਜਿਹੜੇ ਭੱਜ ਰਹੇ ਆ, ਉੱਥੇ ਟੈਲੈਂਟ ਦੀ ਕਦਰ ਆ। ਤੁਹਾਡੇ ਟੈਲੈਂਟ ਨੂੰ ਛਾਨਣੀ ਲਾ ਕੇ ਉਹ ਛਾਂਟ ਕੇ ਲੈ ਕੇ ਜਾ ਰਹੇ ਆ। ਅਸੀਂ ਟੈਲੈਂਟ ਨੂੰ ਰੋਕਣ ਲਈ ਕਰ ਕੀ ਰਹੇ ਹਾਂ? ਸਾਡਾ ਮੁਲਕ ਜਿੱਥੇ ਹੁਣ ਤੁਸੀਂ ਕਹਿ ਤਾਂ ਰਹੇ ਹੋ ਵੀ ਨਹੀਂ ਜਾਣਾ ਚਾਹੀਦਾ, ਜਿੱਥੇ ਇੱਕ ਟੀਚਰ ਨੂੰ ਆਪਣੀ ਬਦਲੀ ਕਰਵਾਉਣ ਲਈ ਟੈਂਕੀ 'ਤੇ ਚੜ੍ਹ ਕੇ ਮਹੀਨਾ ਮਹੀਨਾ ਬਹਿਣਾ ਪੈਂਦਾ, ਠੀਕ ਹੈ। ਕੋਈ ਬੰਦਾ ਨੌਜਵਾਨ, ਠੀਕ ਹੈ ਜੀ, ਜਿਹਦੇ ਕੋਲ ਜ਼ਮੀਨ ਜਾਇਦਾਦ ਨਹੀਂ ਹੈਗੀ ਜਾਂ ਖਾਨਦਾਨੀ ਕਾਰੋਬਾਰ ਨਹੀਂ ਹੈਗਾ, ਸਾਡੀ ਸਰਕਾਰ ਉਹਨੂੰ ਸਟਾਰਟਅਪ ਲਈ ਬੂਸਟ ਕੀ ਕਰ ਰਹੀ ਹੈ ਜੀ? ਸਾਡੇ ਕੋਲ ਬਲਿਊ ਪ੍ਰਿੰਟ ਕੀ ਹੈ? ਸਾਡੇ ਕੋਲ ਆਉਣ ਵਾਲੇ ਸਮੇਂ ਦੀਆਂ ਪਲੈਨਿੰਗ ਕੀ ਨੇ? ਠੀਕ ਹੈ ਨਾ? ਕਿਤੋਂ ਚਾਰ ਚੰਗੀਆਂ ਸੜਕਾਂ ਬਣ ਗਈਆਂ, ਡਿਵੈਲਪਮੈਂਟ ਨਹੀਂ ਹੁੰਦੀ ਜੀ। ਸੜਕ ਚੰਗੀ ਬਣ ਗਈ ਅਤੇ ਉਹਦੇ 'ਤੇ ਸ਼ਟਰ ਲੱਗ ਗਿਆ, ਇਹ ਡਿਵੈਲਪਮੈਂਟ ਥੋੜ੍ਹੀ ਨਾ। ਸਾਡੇ ਕੋਲ ਚੰਡੀਗੜ੍ਹ ਤੋਂ ਬਾਅਦ ਮਾਸਟਰ ਪਲਾਨ ਦਾ ਸ਼ਹਿਰ ਕਿਹੜਾ ਹੈਗਾ ਰਹਿਣ ਲਈ?
ਠੀਕ ਹੈ ਨਾ? ਗੱਲਾਂ ਸਿਰਫ ਇਹ ਹੀ ਕਹਿ ਦੇਣਾ ਕਿ ਰਿਵਰਸ ਮਾਈਗ੍ਰੇਸ਼ਨ ਕਰੋ, ਰਿਵਰਸ ਮਾਈਗ੍ਰੇਸ਼ਨ ਕਰੋ। ਲੋਕ ਆਪਣੀ ਲੋੜ ਨੂੰ ਜਾ ਰਹੇ ਆ। ਲੋਕ ਜਿੱਦਾਂ ਜਿੱਦਾਂ ਇੱਕੀਵੀਂ ਸਦੀ 'ਚ ਅਸੀਂ ਆ ਗਏ, ਸੁੱਖ ਸਹੂਲਤਾਂ ਵੇਖ ਰਹੇ। ਜਿਹੜਾ ਬੰਦਾ ਹੁਣ ਮੰਨ ਕੇ ਚੱਲੋ ਜੀ ਬਲਦ ਗੱਡੀ ਤੇ ਉਮਰ ਕੱਢ ਦੇਵੇ, ਹਰ ਸਟੂਡੈਂਟ ਦੋ ਸਾਲ ਕੰਮ ਕਰਕੇ ਜਾਂ ਉੱਥੇ ਪੜ੍ਹ ਕੇ ਬੀ ਐਮ ਡਬਲਿਊ ਤੇ ਘੁੰਮਦਾ। ਇੱਥੇ ਮੈਨੂੰ ਕੋਈ ਬੰਦਾ ਦੱਸੇ ਵੀ ਕਿਹੜੀ ਡਿਗਰੀ ਕਰਨ ਤੋਂ ਬਾਅਦ, ਐਮ ਬੀ ਏ ਕਰਨ ਤੋਂ ਬਾਅਦ, ਮੈਨੂੰ ਦੱਸੋ ਵੀ ਕਿੰਨੇ ਬੰਦੇ ਕਾਮਯਾਬ ਜਿਹੜੇ ਬੀ ਐਮ ਡਬਲਿਊ ਕਾਰ ਲੈ ਸਕਦੇ, ਜਾਂ ਫਿਰ ਜਿਹੜੇ ਲੈ ਸਕਦੇ ਆ ਉਹ ਸਿੰਬੋਸਿਸ ਤੋਂ ਜਾਂ ਕਿਸੇ ਚੰਗੀਆਂ ਯੂਨੀਵਰਸਿਟੀਆਂ ਤੋਂ ਐਮ ਬੀ ਏ ਕਰਕੇ ਉਹਨਾਂ ਦੀ ਟਿਊਸ਼ਨ ਫੀਸ ਕਿੰਨੀ ਆ? ਆਮ ਕਿਸਾਨ, ਆਮ ਬੰਦਾ ਕਿੱਥੋਂ ਪੂਰੇ ਕਰ ਲੂਗਾ? ਤਾਂ ਹੀ ਤਾਂ ਇਹ ਕੈਨੇਡਾ ਲਈ ਵੀ ਗਲਤ ਰਸਤਾ ਕਿਉਂ ਵਿਚਾਰੇ ਅਡਾਪਟ ਕਰਦੇ, ਕਿਉਂਕਿ ਹਰ ਬੰਦੇ ਨੂੰ ਅੱਜ ਇਹ ਵੀ ਪਤਾ ਵੀ ਮੈਂ ਪੀ ਆਰ ਡਾਇਰੈਕਟ ਲੈ ਸਕਦਾ ਐਲ ਐਮ I A bye ਕਰਕੇ ਜਾਂ ਕਿਸੇ ਵੀ ਤਰੀਕੇ ਨਾਲ। ਉਹਨਾਂ ਨੂੰ ਇਹ ਲੱਗਦਾ, ਜਿੱਦਾਂ ਮੈਂ ਹੁਣ ਪਹਿਲੇ ਹੀ ਆਨਸਰ ਦੇ ਵਿੱਚ ਬੋਲਿਆ ਕਿ ਸੱਤਰ ਪਝੱਤਰ ਹਜ਼ਾਰ ਡਾਲਰ ਚਾਹੀਦਾ ਜੇ ਤੁਸੀਂ ਸਟੱਡੀ ਵੀਜ਼ੇ ਤੇ ਜਾ ਰਹੇ ਹੋ ਆਪਣੀ ਸਪਾਊਸ ਨਾਲ ਤੇ ਬੱਚੇ ਨਾਲ। ਤੁਸੀਂ ਸੱਤਰ ਪਝੱਤਰ ਹਜ਼ਾਰ ਡਾਲਰ ਨਾਲ ਇੱਥੋਂ ਪੀ ਆਰ ਵੀ ਲੈ ਸਕਦੇ ਹੋ ਆਰਾਮ ਨਾਲ, ਉਹਨਾਂ ਨੂੰ ਪਤਾ। ਬਟ ਉਹਨਾਂ ਨੂੰ ਇਹ ਲੱਗਦਾ ਕਿ ਯਾਰ ਉਦਮੀ ਤਾਂ ਹੈਗੇ ਨਾ ਸਾਡੇ ਲੋਕ, ਕਿ ਵੀਹ ਪੱਚੀ ਹਜ਼ਾਰ ਡਾਲਰ ਇੱਕ ਵਾਰੀ ਲੱਗਾ, ਤੀਹ ਹਜ਼ਾਰ ਡਾਲਰ ਲੱਗਾ, ਠੀਕ ਆ, ਉਹਦੇ ਨਾਲ ਅਸੀਂ, ਸਾਡੀ ਮਤਲਬ ਨਾ ਖੂਨ ਦੇ ਵਿੱਚ ਉਦਮ ਹੈਗਾ, ਉਹਦੇ ਨਾਲ ਅਸੀਂ ਇੱਕ ਵਾਰੀ ਪਹੁੰਚ ਜਾਈਏ ਤੇ ਉੱਥੇ ਅਸੀਂ ਜੁਗਾੜਬਾਜੀ ਕਰ ਲੈਣੀ।
ਬਿਲਕੁਲ।
ਉਹ ਜੁਗਾੜਬਾਜੀ ਉਹਨਾਂ ਨੂੰ ਇਹ ਲੱਗਦਾ ਵੀ ਉੱਥੇ ਮਿਹਨਤ ਕਰਕੇ ਅਸੀਂ ਕਮਾ ਲੈਣੇ। ਉਹ ਇਹਨਾਂ ਦੇ ਉਦਮ ਦਾ ਕੰਸਲਟੈਂਟਾਂ ਦੁਆਰਾ ਤੇ ਏਜੰਟਾਂ ਦੁਆਰਾ ਨਜਾਇਜ਼ ਫਾਇਦਾ ਵੀ ਲਿਆ ਜਾਂਦਾ। ਉਹ ਫਿਰ ਕਿਤੇ ਨਾ ਕਿਤੇ ਤਾੜੀ ਦੋ ਹੱਥਾਂ ਨਾਲ ਵੱਜਦੀ, ਅਸੀਂ ਦੋਵੇਂ ਘਰ ਹੀ ਕਸੂਰਵਾਰ ਹੋ ਜਾਂਦੇ ਹਾਂ। ਸੋ
ਸਰ, ਇੱਥੇ ਨਾ ਇੱਕ ਚੀਜ਼ ਹੋਰ, ਜਿਵੇਂ ਤੁਸੀਂ ਕਿਹਾ ਕਿ ਤਾਲੀ ਦੋ ਹੱਥਾਂ ਨਾਲ ਵੱਜਦੀ ਹੁੰਦੀ, ਇੱਕ ਖਬਰ ਬਹੁਤ ਜ਼ਿਆਦਾ ਹੁਣ ਪੰਜਾਬ ਦੇ ਵਿੱਚ ਆਉਂਦੀ ਹੈ ਕਿ ਇੱਕ ਕੁੜੀ ਨੇ ਵਿਆਹ ਕਰਾਇਆ, ਬਾਅਦ ਚੋਂ ਪਰਿਵਾਰ ਚੋਂ ਕੁੜੀ ਬਾਹਰ ਚਲੇਗੀ, ਭੇਜ ਦਿੱਤੀ ਗਈ, ਭਾਵੇਂ ਮੁੰਡੇ ਵਾਲਿਆਂ ਵੱਲੋਂ, ਸਸੁਰਾਲ ਵੱਲੋਂ ਭੇਜੀ ਗਈ, ਬਾਅਦ ਚੋਂ ਇਲਜ਼ਾਮ ਲਗਾਉਂਦੇ ਨੇ ਕੁੜੀ ਨੇ ਮੁੰਡਾ ਸੱਦਿਆ ਨਹੀਂ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕੀ ਹੈ, ਕਿੰਨੀ ਕੁ ਕੁੜੀ ਕਸੂਰਵਾਰ ਹੈ, ਕਿੰਨਾ ਕੁ ਪਰਿਵਾਰ ਕਸੂਰਵਾਰ ਹੈ, ਉਹਦੇ ਵਿੱਚ ਦੋਨਾਂ ਦੇ ਵਿੱਚ ਹੋਣਾ ਕੀ ਚਾਹੀਦਾ ਉੱਥੇ?
ਮੈਡਮ, ਤੁਹਾਡਾ ਬਹੁਤ ਵਧੀਆ ਸਵਾਲ ਆ। ਪਹਿਲੀ ਗੱਲ ਤਾਂ ਇੱਥੇ ਵਿਆਹ ਸ਼ਬਦ ਨਹੀਂ ਸਾਨੂੰ ਵਰਤਣਾ ਚਾਹੀਦਾ। ਇਹ ਵਪਾਰ ਕੀਤਾ, ਵਿਆਹ ਨਹੀਂ ਕੀਤਾ, ਵਪਾਰ ਕੀਤਾ। ਇਹ ਜੂਆ ਖੇਡਿਆ ਮੁੰਡੇ ਵਾਲਿਆਂ ਨੇ, ਹਨਾ। ਉਹਨਾਂ ਦਾ ਬੱਚਾ ਆਈਲੈਟਸ ਨਹੀਂ ਕਰ ਸਕਿਆ, ਇੱਕ ਦੋ ਵਾਰੀ ਪਹਿਲਾਂ ਉਹਨੇ ਟਰਾਈ ਕੀਤੀ, ਆਈਲੈਟਸ ਨਹੀਂ ਹੋਈ ਜਾਂ ਰਿਫਿਊਜ਼ ਹੋ ਗਈ, ਤਾਂ ਉਹਨਾਂ ਨੇ ਰਸਤਾ ਲੱਭਿਆ ਕਿ ਸਾਡੇ ਕੋਲ ਹੋਰ ਰਸਤਾ ਕੀ ਹੈਗਾ, ਅਸੀਂ ਕਿਸ ਤਰੀਕੇ ਨਾਲ ਆਪਣੇ ਬੱਚੇ ਨੂੰ ਕੈਨੇਡਾ ਭੇਜ ਸਕਦੇ ਹਾਂ ਜਾਂ ਆਸਟ੍ਰੇਲੀਆ ਭੇਜ ਸਕਦੇ ਹਾਂ ਜਾਂ ਯੂ ਐਸ ਏ ਭੇਜ ਸਕਦੇ ਹਾਂ, ਯੂ ਕੇ ਭੇਜ ਸਕਦੇ ਹਾਂ। ਹੁਣ ਉਹ ਬਾਅਦ 'ਚ ਗਏ, ਉਹਨਾਂ ਨੇ ਪਹਿਲਾਂ ਕਿਸੇ ਦੀ ਸਲਾਹ ਨਹੀਂ ਲਈ, ਕਿਸੇ ਨਾਲ ਗੱਲਬਾਤ ਨਹੀਂ ਕੀਤੀ। ਉਹ ਬਾਅਦ 'ਚ ਕਿਸੇ ਕੰਸਲਟੈਂਟ ਕੋਲ ਗਏ ਤਾਂ ਉਹਨੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਸਪਾਊਸ ਵੀਜ਼ਾ ਨਾ ਲਓ, ਪਹਿਲਾਂ ਇਕੱਲੀ ਬੇਟੀ ਦਾ ਕੇਸ ਫਾਈਲ ਕਰੋ ਅਤੇ ਬੇਟੀ ਦਾ ਵੀਜ਼ਾ ਆਉਣ ਤੋਂ ਬਾਅਦ ਜਿਹੜਾ ਆਪਾਂ ਸਪਾਊਸ ਵੀਜ਼ਾ ਲਾ ਦਿਆਂਗੇ। ਹੁਣ ਉਹਦੇ 'ਚ ਦੋ ਗੱਲਾਂ ਜੀ। ਲੜਕੀ ਦਾ ਵਿਆਹ ਉਸ ਦਾ ਕੀਤਾ ਗਿਆ ਜਿਹਦੇ ਪੇਰੈਂਟਸ ਉਹਨੂੰ ਬਾਹਰ ਨਹੀਂ ਭੇਜਣਾ ਚਾਹੁੰਦੇ, ਉਹਦੇ 'ਤੇ ਇੰਨਾ ਪੈਸਾ ਨਹੀਂ ਲਾਉਣਾ ਚਾਹੁੰਦੇ। ਉਹ ਚਾਹੁੰਦੇ ਆ ਮਾਂ ਪਿਓ ਮਜਬੂਰ ਆ ਕਿ ਮੈਂ ਪੰਦਰਾਂ ਵੀਹ ਲੱਖ ਰੁਪਈਆ ਬਾਹਰ ਭੇਜਣ 'ਤੇ ਲਾਊਂ, ਮੈਂ ਇਹਦਾ ਵਿਆਹ ਕਰ ਦਿਆਂ, ਫਿਰ ਕੱਲ੍ਹ ਨੂੰ ਮੈਨੂੰ ਵਿਆਹ 'ਤੇ ਤਾਂ ਪੈਸੇ ਲਾਉਣੇ ਪੈਣਗੇ। ਇੱਕ ਉਹ ਸਮਝਦੇ ਨਾ ਵੀ ਮੇਰੇ ਸਿਰ ਤੋਂ ਭਾਰ ਲਹਿ ਜੂ, ਹੈ ਨਾ, ਜਿਵੇਂ ਆਪਣੇ ਪਿੰਡਾਂ ਦੇ ਲੋਕਾਂ ਦੀ ਇੱਕ ਕਹਾਵਤ ਬਣੀ ਵੀ ਹੈ, ਹੈ ਨਾ, ਮਾਂ ਪਿਓ ਨੂੰ ਇਹ ਹੁੰਦਾ ਵੀ ਅਸੀਂ ਆਪਣਾ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਈਏ।
ਉਹ ਲੜਕੀ ਜਦੋਂ ਉੱਥੇ ਜਾਂਦੀ ਆ, ਉਹ ਇੱਥੇ ਬੜੇ ਘੁੱਟਣ ਵਾਲੇ ਮਾਹੌਲ 'ਚ ਰਹੀ ਵੀ ਆ, ਉਹਨੂੰ ਖੁੱਲ੍ਹਾ ਮਾਹੌਲ ਮਿਲਦਾ, ਉਹਦਾ ਉਹਨੂੰ ਆਜ਼ਾਦ ਸੋਚ ਮਿਲਦੀ ਆ, ਉਹਨੂੰ ਅਲੱਗ ਤਰ੍ਹਾਂ ਦਾ ਇੱਕੋ ਦਮ ਹੀ ਓਪਨ ਹੋ ਜਾਂਦੀ ਆ, ਅਲੱਗ ਹੀ ਤਰ੍ਹਾਂ ਦਾ ਮਾਹੌਲ ਮਿਲਦਾ। ਤਾਂ ਉੱਥੇ ਉਹਨੂੰ ਕਿਤੇ ਨਾ ਕਿਤੇ ਲੱਗਦਾ ਕਿ ਜਿਹੜਾ ਉਹ ਫੈਸਲਾ ਲਿਆ ਗਿਆ, ਮੇ ਬੀ ਮੇਰਾ ਕੰਪੈਰੀਜ਼ਨ ਨਹੀਂ ਹੈਗਾ ਜਾਂ ਕਈ ਹੋਰ ਕਾਰਨ ਵੀ। ਉੱਥੇ ਜਾ ਕੇ ਜਦੋਂ ਬ ਬੱਚਾ ਰਹਿੰਦਾ ਅਤੇ ਜ਼ਿੰਮੇਵਾਰ ਹੋ ਜਾਂਦੇ ਉਹਦੇ ਲਈ। ਇਕੱਲੀ ਲੜਕੀ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਉਹਦੀ ਪਰਵਰਿਸ਼ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿਸ ਤਰ੍ਹਾਂ ਦੀ ਹੋਈ ਆ, ਕਿਸ ਤਰ੍ਹਾਂ ਦੇ ਹਾਲਾਤ ਰਹੇ ਆ ਉਹਦੇ ਬਚਪਨ 'ਚ, ਉਹਦੀ ਜਵਾਨੀ 'ਚ, ਉਹਦੇ ਵਿਆਹ ਕਰਨ ਸਮੇਂ, ਠੀਕ ਆ, ਉਹਦੀ ਕਿੰਨੀ ਕੁ ਮਰਜ਼ੀ ਚੱਲੀ ਆ ਜਾਂ ਕਿਸ ਤਰ੍ਹਾਂ ਦੀ ਗੱਲਬਾਤ ਹੋਈ, ਉਹ ਸਾਰੀਆਂ ਗੱਲਾਂ ਨੂੰ ਜੇ ਨਿਚੋੜ ਕੱਢਿਆ ਜਾਵੇ, ਕੁਛ ਕੁ ਗੱਲਾਂ ਦੇ ਵਿੱਚ ਇਹ ਵੀ ਹੋ ਜਾਂਦਾ ਕਿ ਇਮੀਗ੍ਰੇਸ਼ਨ ਬਾਅਦ 'ਚ ਲੜਕੇ ਨੂੰ ਵੀਜ਼ਾ ਨਹੀਂ ਦਿੰਦੀ ਸਾਲ ਦੋ ਸਾਲ, ਉੱਥੇ ਜਾ ਕੇ ਤਿੰਨ ਤੋਂ ਚਾਰ ਸਾਲ ਲੜਕੀ ਇਕੱਲੀ ਨੂੰ ਰਹਿਣਾ ਪੈਂਦਾ, ਉਸ ਸਮੇਂ ਦੌਰਾਨ ਵੀ ਹਾਲਾਤ ਚੇਂਜ ਹੋ ਜਾਂਦੇ ਆ। ਤਾਂ ਇਹਨੂੰ ਨਾ ਇੱਕੋ ਪੱਖ ਨੂੰ ਲੈ ਕੇ ਕਿ ਲੜਕੀ ਨੇ ਜੀ ਬੁਲਾਇਆ ਨਹੀਂ, ਲੜਕੀ ਨੇ ਫੋਨ ਚੱਕਣਾ ਬੰਦ ਕਰ ਦਿੱਤਾ, ਦੋਨਾਂ ਪੱਖਾਂ ਨੂੰ ਘੱਟ ਸੁਣਿਆ ਜਾਂਦਾ। ਕਿਤੇ ਨਾ ਕਿਤੇ ਅਸੀਂ ਵੀ ਜੂਆ ਖੇਡਿਆ, ਲੜਕੇ ਵਾਲਿਆਂ ਨੇ ਵੀ, ਹੈ ਨਾ। ਜੂਆ ਜਦੋਂ ਖੇਡਦੇ ਹਾਂ ਬਈ, ਕਈ ਵਾਰੀ ਆਪਾਂ ਜਿੱਤ ਜਾਂਦੇ, ਕਈ ਵਾਰੀ ਹਾਰ ਜਾਂਦੇ ਹਾਂ। ਤਾਂ ਫਿਰ ਉਹ ਦੋਨੋਂ ਹਾਲਾਤ ਹੀ ਦੇਖਣੇ ਚਾਹੀਦੇ ਸਾਨੂੰ। ਇਕੱਲੀਆਂ ਲੜਕੀਆਂ ਕਸੂਰਵਾਰ ਨਹੀਂ ਹੈਗੀਆਂ, ਕਈ ਵਾਰੀ ਸਿਸਟਮ ਹੀ ਇਸ ਤਰ੍ਹਾਂ ਦਾ ਉਹਨਾਂ ਦਾ, ਮਤਲਬ ਉਹ ਚਾਹ ਕੇ ਵੀ ਆਪਣੀ ਮਰਜ਼ੀ ਨਹੀਂ ਕਰ ਸਕਦੀਆਂ।
ਸਰ, ਆਖਰੀ ਚੀਜ਼ ਇਹੀ ਕਿ ਜਾਂਦੇ ਜਾਂਦੇ ਜਿਹੜੇ ਸਾਡੇ ਦਰਸ਼ਕ ਨੇ, ਜਿਹੜੇ ਦੇਖ ਰਹੇ ਨੇ ਤੁਹਾਨੂੰ, ਨੌਜਵਾਨ ਵੀ ਹੋਣਗੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਹਰ ਕੋਈ ਬਾਹਰ ਜਾਣ ਨੂੰ ਉਤਾਰੂ ਹੈ, ਜਾਣਾ ਚਾਹੁੰਦੇ ਵੀ ਨੇ। ਤੁਹਾਡਾ ਕੀ ਮੈਸੇਜ ਹੈ ਉਹਨਾਂ ਦੇ ਲਈ?
ਮੇਰਾ ਜੀ ਸਭ ਤੋਂ ਪਹਿਲਾਂ ਤਾਂ ਸੁਨੇਹਾ ਉਹਨਾਂ ਦੇ ਨਾਂ 'ਤੇ ਇਹ ਆ ਕਿ ਕੋਈ ਵੀ ਡਾਕੂਮੈਂਟ ਡੁਪਲੀਕੇਟ ਨਾ ਯੂਜ਼ ਕਰੋ, ਕਿਸੇ ਵੀ ਕੰਸਲਟ ਜਾਂ ਏਜੰਟ ਦੀ ਚੱਕ ਦੇ ਵਿੱਚ ਆ ਕੇ ਫੇਕ ਡਾਕੂਮੈਂਟ ਨਾ ਲਾਓ। ਦੂਸਰਾ, ਜਿਹੜੇ ਵੀ ਪ੍ਰੋਗਰਾਮ 'ਚ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਉਹਦੇ ਬਾਰੇ ਕੈਨੇਡੀਅਨ ਇਮੀਗ੍ਰੇਸ਼ਨ ਸਾਈਟ 'ਤੇ ਜਾ ਕੇ ਜ਼ਰੂਰ ਪੜ੍ਹੋ। ਤੀਸਰਾ ਗੱਲ, ਰਿਫਿਊਜ਼ਲ ਨੂੰ ਹਊਆ ਨਾ ਬਣਾਓ। ਰਿਫਿਊਜ਼, ਮੈਂ ਆਪਣਾ ਕੇਸ ਕਰਾਂ ਤਾਂ ਹੋ ਸਕਦਾ ਮੇਰਾ ਵੀ ਹੋ ਜੇ। ਰਿਫਿਊਜ਼ਲ ਹੋਣਾ ਕੋਈ ਵੱਡੀ ਗੱਲ ਨਹੀਂ ਹੈਗੀ। ਤੁਸੀਂ ਅੱਜ ਸਾਡੇ ਦਫ਼ਤਰ ਆਏ ਹੋ, ਬਾਈ ਚਾਂਸ ਮੈਂ ਕਿਤੇ ਬਾਹਰ ਹੁੰਦਾ, ਆਪਣੀ ਫੋਨ 'ਤੇ ਗੱਲ ਹੋਈ, ਮੈਂ ਤੁਹਾਨੂੰ ਕਹਿੰਦਾ ਵੀ ਮੈਂ ਮੈਂ ਅਵੇਲੇਬਲ ਨਹੀਂ ਹੈਗਾ, ਤਾਂ ਇਹ ਰਿਫਿਊਜ਼ਲ ਆ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਦੁਬਾਰਾ ਸਾਡੇ ਦਫ਼ਤਰ ਨਹੀਂ ਆ ਸਕਦੇ। ਤੁਸੀਂ ਫੇਰ ਵੀ ਕਦੇ ਆ ਸਕਦੇ ਹੋ, ਚਾਹ ਪਾਣੀ ਪੀ ਸਕਦੇ ਹੋ। ਰਿਫਿਊਜ਼ਲ ਕੋਈ ਇਹ ਨਹੀਂ ਹੈਗੀ ਵੀ ਤੁਹਾਡੇ ਰਸਤੇ ਬੰਦ ਨਹੀਂ ਕਰਦੀ, ਬਟ ਬੈਨ ਹੋ ਜਾਣਾ, ਫੇਕ ਡਾਕੂਮੈਂਟ ਲਾਉਣਾ, ਮਿਸਰੀਪ੍ਰੈਜ਼ੈਂਟ, ਉਹ ਕਿਤੇ ਨਾ ਕਿਤੇ ਤੁਹਾਡੇ ਰਸਤੇ ਬੰਦ ਕਰਦੀ ਆ। ਔਰ ਹਰ ਕੈਂਡੀਡੇਟ, ਅਗਰ ਤੁਹਾਡਾ ਵਾਕਈ ਮੂਡ ਇਹ ਹੈਗਾ ਕਿ ਮੈਂ ਉੱਥੇ ਸੈਟਲਡ ਹੋਣਾ, ਪਰਮਾਨੈਂਟ ਰੈਜ਼ੀਡੈਂਸੀ 'ਤੇ ਜਾਣਾ, ਤਾਂ ਪਹਿਲਾ ਵੇ ਆ ਜਿਹੜਾ ਤੁਸੀਂ ਪ੍ਰੈਫਰ ਕਰੋ ਪਰਮਾਨੈਂਟ ਰੈਜ਼ੀਡੈਂਸੀ। ਸੈਕਿੰਡ ਵੇ ਤੁਹਾਡਾ ਜਿਹੜਾ ਹੈਗਾ ਉਹ ਸਟੱਡੀ ਪਰਮਿਟ ਜਾਂ ਵਰਕ ਪਰਮਿਟ ਆ। ਥਰਡ ਤੁਹਾਡਾ ਹੈਗਾ ਟੂਰਿਸਟ ਵੀਜ਼ਾ। ਟੂਰਿਸਟ ਵੀਜ਼ੇ ਨੂੰ ਟੂਰਿਸਟ ਵੀਜ਼ਾ ਰਹਿਣ ਦਿਓ, ਉਹਨੂੰ ਸੈਟਲਮੈਂਟ ਦਾ ਰਸਤਾ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਇਸ ਤਰ੍ਹਾਂ ਦੇ ਗਲਤ ਰਸਤਿਆਂ ਦਾ ਜਿਹੜਾ ਆਪਾਂ ਯੂਟੀਲਾਈਜੇਸ਼ਨ ਕਰਕੇ ਕਿਤੇ ਨਾ ਕਿਤੇ ਆਪਾਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਰਸਤੇ ਵੀ ਬੰਦ ਕਰ ਰਹੇ ਹਾਂ ਅਤੇ ਆਪਣੀ ਕਮਿਊਨਿਟੀ ਨੂੰ ਵੀ ਬਦਨਾਮ ਕਰ ਰਹੇ ਹਾਂ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ ਸਰ। ਦੇਖੋ, ਅਸੀਂ ਇੱਕ ਕੋਸ਼ਿਸ਼ ਜ਼ਰੂਰ ਕਰ ਰਹੇ ਸੀਗੇ ਕਿ ਜਿਹੜੇ ਨੌਜਵਾਨ ਬਾਹਰ ਜਾਣਾ ਚਾਹੁੰਦੇ ਨੇ, ਜ਼ਰੂਰ ਜਾਓ, ਲੇਕਿਨ ਕੋਈ ਜਿਹੜੇ ਸਹੀ ਰਾਹ ਨੇ ਉਹਨਾਂ ਤੇ ਚੱਲ ਕੇ ਜਾਓ। ਕੋਈ ਵੀ ਗਲਤ ਚੀਜ਼ ਤੁਹਾਨੂੰ ਕੋਈ ਇਨਫਲੂਐਂਸ ਕਰਦਾ ਹੈ ਗਲਤ ਰਾਹ ਤੇ, ਗਲਤ ਡਾਕੂਮੈਂਟਸ ਤੇ, ਉਹਨਾਂ ਨੂੰ ਨਾ ਵਰਤਿਆ ਜਾਵੇ, ਲੇਕਿਨ ਸਹੀ ਢੰਗ ਦੇ ਨਾਲ, ਕਿਉਂਕਿ ਪਾਲਿਸੀਜ਼ ਬਿਲਕੁਲ ਚੇਂਜ ਹੋ ਰਹੀਆਂ ਨੇ, ਉਹਨਾਂ ਨੂੰ ਉਸ ਅਨੁਸਾਰ ਲੈ ਕੇ ਉਸ ਤਰੀਕੇ ਦੇ ਨਾਲ ਅਪਲਾਈ ਕਰਕੇ ਫਿਰ ਉੱਥੇ ਪਹੁੰਚੋ, ਤਾਂ ਕਿ ਤੁਹਾਡਾ ਭਵਿੱਖ ਸੁਖਾਵਾਂ ਹੋਵੇ ਔਰ ਤੁਹਾਡਾ ਪਰਿਵਾਰ ਪਿੱਛੇ ਤੁਹਾਡੀ ਚਿੰਤਾ ਨਾ ਕਰੇ। ਬਸ ਇਹ ਰਵੇ ਉਹਨਾਂ ਨੂੰ ਕਿ ਹਾਂ, ਸਾਡਾ ਬੱਚਾ ਜੋ ਵੀ ਬਾਹਰ ਗਿਆ ਉਹ ਉੱਥੇ ਸੁਖੀ ਮਾਹੌਲ ਦੇ ਵਿੱਚ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.